ਸ੍ਰੀ ਰਾਗ ਮਹੱਲਾ ਪਹਿਲਾ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ।
ਗੁਰੂ ਸਾਹਿਬ ਜੀ ਕਹਿੰਦੇ ਨੇ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਇਹੋ ਜਿਹੀ ਬੁੱਧ ਹੋਣੀ ਚਾਹੀਦੀ ਹੈ, ਇਹੋ ਜਿਹੇ ਗੁਣ ਹੋਣੇ ਚਾਹੀਦੇ ਆ, ਬਖਸ਼ਿਸ਼ ਕਰਕੇ ਫਰਮਾਉਂਦੇ ਹਨ।
ਕੁੰਗੂ ਕੀ ਕਾਇਆ ਰਤਨਾ ਕੀ ਲਲਤਾ,
ਇਹ ਭਾਈ ਕੇਸਰ ਵਰਗੀ ਕਾਇਆ ਨਿਰਮਲ ਹੋਣੀ ਚਾਹੀਦੀ ਹੈ। ਕੇਸਰ ਜਿਸ ਪ੍ਰਕਾਰ ਨਿਰਮਲ ਹੁੰਦਾ ਹੈ, ਸਾਫ਼ ਹੁੰਦਾ ਹੈ, ਐ ਬੁੱਧ ਵਿਰਾਗ ਰੂਪੀ ਕੇਸਰ ਕਰਕੇ ਨਿਰਮਲ ਹੋਣੀ ਚਾਹੀਦੀ ਹੈ। ਵਿਵੇਕ ਤੇ ਵਿਰਾਗ ਦੇ ਨਾਲ ਕੇਸਰ ਵਰਗੀ ਉਜਲ ਕਾਇਆ ਬੁੱਧ ਹੋਣੀ ਚਾਹੀਦੀ ਹੈ।
ਰਤਨਾ ਕੀ ਲਲਤਾ।
ਅਤੇ ਰਤਨ ਜਿਵੇਂ ਰਤਨ ਹੁੰਦੇ, ਰਤਨਾਂ ਦੀ ਮਾਲਾ ਹੁੰਦੀ ਹੈ, ਐ ਲਲਤਾ ਨਾਮ ਜ਼ਬਾਨ ਦਾ ਹੈ। ਜ਼ਬਾਨ ਵਿੱਚੋਂ ਰਤਨ ਗੁਰੂ ਸਾਹਿਬ ਦੇ ਸ਼ਬਦਾਂ ਰੂਪੀ ਰਤਨ, ਵਿਰਾਗ ਰੂਪੀ ਬਚਨ, ਕੇਸਰ ਵਰਗੀ ਵਿਵੇਕ ਨਾਲ ਕਾਇਆ ਸੁੱਧ ਹੋਣੀ ਚਾਹੀਦੀ ਹੈ। ਇਹ ਰਤਨ ਵਿਰਾਗ ਵਾਗ ਰੂਪੀ ਰਤਨਾਂ ਦੀ ਲਲਤਾ ਜ਼ਬਾਨ ਵਿਰਾਗ ਵਾਲੇ ਬਚਨ ਬੋਲੇ ਜਦੋਂ ਵੀ ਬੋਲੇ।
ਅਗਰ ਵਾਸ ਤਨ ਸਾਫ।
ਤੇ ਸਰੀਰ ਦੇ ਸਾਹ ਜਿਵੇਂ ਤੋਏ ਦੀ ਲੱਕੜੀ ਚੋਂ ਮਹਿਕ ਆਉਂਦੀ ਹੁੰਦੀ ਹੈ, ਐ ਸਰੀਰ ਚੋਂ ਵਾਹਿਗੁਰੂ ਦੇ ਸਿਮਰਨ ਵਾਲੇ ਸਾਹ ਆਉਣੇ ਚਾਹੀਦੇ ਹੈ। ਕੋਈ ਸਾਹ ਐਵੇਂ ਨਹੀਂ ਆਉਣਾ ਚਾਹੀਦਾ ਜਿਵੇਂ ਅਗਰ ਤੋਏ ਦੀ ਲੱਕੜੀ ਵਿੱਚੋਂ ਖੁਸ਼ਬੂ ਨਿਕਲਦੀ ਹੈ, ਐ ਸਾਹਾਂ ਚੋਂ ਵਾਹਿਗੁਰੂ ਦੇ ਸਿਮਰਨ ਦੀ ਮਹਿਕ ਨਿਕਲੇ, ਖਾਲੀ ਨਹੀਂ ਸਾਹ ਵਗਣੇ ਚਾਹੀਦੇ।
68 ਤੀਰਥ ਕਾ ਮੁਖ ਟਿੱਕਾ।
ਫਿਰ ਉਸ ਪਿਆਰੇ ਦੇ ਦਰਸ਼ਨ ਕਰਨ ਦਾ ਸਾਧ ਸੰਗਤ ਜੀ ਐਡਾ ਫਲ ਹੈ। 68 ਤੀਰਥਾਂ ਦਾ ਜਿਹਾ ਜਿਹਾ ਇਸ਼ਨਾਨ ਕਰ ਲਿਆ, ਜਿਹਾ ਜਿਹਾ ਉਹਦੇ ਮੁਖ ਦੇ ਦਰਸ਼ਨ ਕਰ ਲਏ, ਐਡਾ ਉਹਨਾਂ ਦੇ ਮੂੰਹ ਦੇ ਦੇਖਣ ਦਾ ਫਲ ਹੈ। ਇਹ 68 ਤੀਰਥਾਂ ਦੇ ਇਸ਼ਨਾਨ ਦੇ ਫਲ ਦਾ ਟਿੱਕਾ ਉਹਨਾਂ ਦੇ ਮੂੰਹ ਤੇ ਲੱਗਾ ਹੋਇਆ ਹੈ, ਤਿਲਕ ਲੱਗਾ ਹੋਇਆ ਹੈ। ਜਿਹੜੇ ਆਦਮੀ ਪਰਮੇਸ਼ਰ ਦਾ ਇਉਂ ਭਜਨ ਕਰਦੇ ਹੈ, ਉਹਨਾਂ ਦੇ ਮੂੰਹ ਦੇਖਣੇ ਕਰਕੇ 68 ਤੀਰਥਾਂ ਦੇ ਇਸ਼ਨਾਨ ਦਾ ਫਲ ਉਹਦੇ ਮੂੰਹ ਤੇ ਟਿਕ ਜਾਂਦਾ, ਫਲ ਪ੍ਰਾਪਤ ਹੋ ਜਾਂਦਾ ਹੈ। ਇਸ ਪ੍ਰਕਾਰ 68 ਤੀਰਥ ਕੀ ਚੀਜ਼ ਹੈ ਉਹਨਾਂ ਦੇ ਅੱਗੇ?
68
ਉਹ ਤਾਂ ਮੁਖੀ ਹਨ ਤੇ ਟਿਕੇ ਹੋਏ ਨੇ ਵਾਹਿਗੁਰੂ ਦੇ ਸਰੂਪ ਵਿੱਚ, ਟਿੱਕਾ ਤਿਲਕ ਸਿਰੋਮਣੀ ਹਨ।
ਤਿਤ ਘਟ ਮਤ ਵਿਗਾਸ।
ਉਹਨਾਂ ਦੇ ਘਟ ਹਿਰਦੇ 'ਚ ਵਾਹਿਗੁਰੂ ਦੀ ਪ੍ਰਾਪਤੀ ਵਾਲੀ ਬੁੱਧੀ ਦਾ ਵਿਕਾਸ ਖੜਾ ਹੈ, ਪ੍ਰਕਾਸ਼ ਹੈ। ਬਾਕੀ ਐਵੇਂ ਦੁਨੀਆ ਤੁਰੀ ਫਿਰਦੀ ਹੈ ਸਾਰੀ।
ਓਤ ਮੱਤੀ ਸਾਲਾਹਣਾ।
ਉਹੀ ਮੱਤ ਨੇ ਜਿਹੜੀ ਜਿਹਦੀ ਕੁੰਗੂ ਵਰਗੀ ਕਾਇਆ ਹੈ, ਰਤਨਾ ਵਰਗੀ ਲਲਤਾ ਜ਼ਬਾਨ ਹੈ, ਅਗਰ ਵਰਗੇ ਸਾਹ ਨਿਕਲਦੇ ਹੈ, 68 ਤੀਰਥਾਂ ਦੇ ਇਸ਼ਨਾਨ ਦਾ ਫਲ ਹੈ ਜਿਹਨਾਂ ਦੇ ਮੁਖ ਤੇ ਟਿਕਿਆ ਹੋਇਆ, ਤਿਲਕ ਲੱਗਾ ਹੋਇਆ, ਉਹਨਾਂ ਵਾਲੀ ਮੱਤ ਲੈ ਕੇ, ਸਿੱਖਿਆ ਲੈ ਕੇ ਵਾਹਿਗੁਰੂ ਦੀ ਸਿਫਤ ਕੀਤੀ ਜਾਂਦੀ ਹੈ। ਐਵੇਂ ਨਹੀਂ ਪਰਮੇਸ਼ਰ ਸਲਾਹ ਜਾਂਦਾ ਕਿਸੇ ਦੇ ਪਾਸੋਂ, ਕੋਈ ਥੋੜਾ ਚਿਰ ਮਾਲਾ ਮਣ ਕੇ ਘਸਾ ਲੈਂਦਾ, ਕਦੇ ਕੋਈ ਥੋੜਾ ਚਿਰ ਸਿਮਰਨਾ ਫੇਰ ਲੈਂਦਾ, ਪਰ ਮਨ 'ਚ ਟਿਕਾ ਨਹੀਂ ਹੁੰਦਾ ਸ਼ਬਦ ਦਾ।
ਸਚ ਨਾਮ ਗੁਣ ਤਾਸ।
ਉਹਨਾਂ ਦੇ ਹਿਰਦੇ 'ਚ ਸੱਚਾ ਪਰਮੇਸ਼ਰ ਦਾ ਨਾਮ ਹੈ। ਉਹ ਗੁਣਾਂ ਦੇ ਤਾਸ ਪਾਤਰ ਹਨਗੇ, ਗੁਣਾਂ ਦੇ ਖਜ਼ਾਨੇ ਹਨ। ਸੱਚਾ ਨਾਮ ਗੁਣਾਂ ਦਾ ਖਜ਼ਾਨਾ ਉਹਨਾਂ ਦੀ ਮੱਤ ਵਿੱਚ ਹੈ, ਉਹਨਾਂ ਦੀ ਮੱਤ ਲੈ ਕੇ ਸਲਾਹੁਣਾ ਚਾਹੀਦਾ ਹੈ।
ਬਾਬਾ ਹੋਰ ਮਤ ਹੋਰ ਹੋਰ।
ਹੇ ਬਾਬਾ ਭਾਈ, ਜਿਨ੍ਹਾਂ ਦੇ ਅੰਦਰ ਇਹੀ ਜਿਹੀ ਮੱਤ ਨਹੀਂ ਹੈ, ਕੇਸਰ ਵਰਗੀ ਕਾਇਆ ਨਹੀਂ ਬਣੀ ਹੋਈ, ਰਤਨਾਂ ਦੀ ਜ਼ਬਾਨ ਨਹੀਂ ਬਣੀ ਹੋਈ, ਅਗਰ ਵਰਗੇ ਸਾਹ ਨਹੀਂ ਨਿਕਲਦੇ, 68 ਤੀਰਥਾਂ ਵਰਗਾ ਮਹੱਤਵ ਨਹੀਂ ਜਿਨ੍ਹਾਂ ਦੇ ਚਿਹਰੇ ਵੇਖਣ ਦਾ, ਉਹੀ ਜੀ ਮੱਤ ਤੋਂ ਬਗੈਰ ਬਾਬਾ ਹੋਰ ਮਤ ਹੋਰ ਹੋਰ ਜਿਹੜੀਆਂ ਹੋਰ ਮਤਾਂ ਹਨਗੀਆਂ ਉਹਨਾਂ ਦਾ ਹੋਰ ਫਲ ਹੈ। ਜਿਹੜਾ ਹੋਰਨਾਂ ਦੀ ਕੋਈ ਸਿੱਖਿਆ ਲੈਣੀ ਹੈ, ਮਤ ਲੈਣੀ ਹੈ, ਉਹਦਾ ਫਲ ਵੀ ਹੋਰ ਹੈ। ਤੇ ਪਰਮੇਸ਼ਰ ਵੱਲੋਂ ਹੋੜ ਦੇਣ ਵਾਲੀਆਂ ਹਨ, ਪਰਮੇਸ਼ਰ ਵੱਲੋਂ ਬੇਮੁਖ ਕਰਨ ਵਾਲੀਆਂ ਮਤਾਂ ਹਨ। ਉਹਨਾਂ ਮਤਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ, ਉਹਨਾਂ ਦੇ ਆਖੇ ਨਹੀਂ ਲੱਗਣਾ ਚਾਹੀਦਾ ਐਸੇ ਪੁਰਖਾਂ ਦੇ। ਬਾਬਾ ਹੋਰ ਮਤ, ਜੈਨੀਆਂ ਦੀ ਮਤ ਜਿਹੜੇ ਹੈ ਉਹ ਹੋਰ ਹੀ ਹਨ, ਮੂੰਹ ਅੱਗੇ ਪੱਟੀਆਂ ਬੰਨੀ ਰੱਖਦੇ ਹੈ, ਬਿਸ਼ਟਾਂ ਨੂੰ ਫਰੋਲਦੇ ਹਨ। ਤੇ ਮਤ ਹੋਰ ਕਪਾਲਕਾਂ ਦੀ ਹੱਡੀਆਂ ਦੀਆਂ ਮਾਲਾ ਪਾਈ ਫਿਰਦੇ ਹੈ, ਹੋਰ ਹੀ ਮਤ ਹੈ। ਇਸੇ ਪ੍ਰਕਾਰ ਖਿਪਣਕ ਜਿਹੜੇ ਹਨ ਉਹਨਾਂ ਦਾ ਹੋਰ ਹੀ ਮਤ ਹੈ, ਨਾਸਤਿਕ ਲੋਕ ਹਨ, ਇਹਨਾਂ ਦੇ ਮਤ ਦੇ ਮਗਰ ਨਹੀਂ ਲੱਗਣਾ ਚਾਹੀਦਾ। ਨਿਆਇਕ ਇੱਕ ਦੇਸੀ ਸ਼ਿਵ ਨੂੰ ਮੰਨਦੇ ਹੈ, ਵਸੇ ਕਾਲਵਾਦੀ ਕਾਲ ਨੂੰ ਮੰਨੀ ਬੈਠੇ ਹੈ, ਇਹਨਾਂ ਦੀ ਹੋਰ ਮਤ ਹੈ, ਪਰਮੇਸ਼ਰ ਵੱਲੋਂ ਹੋੜ ਦੇਣ ਵਾਲੀ ਹੈ, ਇਹਨਾਂ ਦੀ ਮੱਤ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਜੇ ਸੋ ਵੇਰ ਕਮਾਈਐ,
ਜੇ ਸੈਂਕੜੇ ਵਾਰੀ ਇਹਨਾਂ ਦੀ ਸਿੱਖਿਆ ਲੈ ਕੇ ਕੋਈ ਆਦਮੀ ਕਮਾਈ ਕਰਦਾ ਰਹੇ,
ਕੂੜਾ ਕੂੜਾ ਜੋਰ।
ਉਹ ਸਾਧ ਸੰਗਤ ਜਿਵੇਂ ਇੱਕ ਸੂਤ ਦੇ ਅੰਦਰ 100 ਗੰਢਾਂ ਦੇ ਕੇ 100 ਮਣਕੇ ਦੀ ਮਾਲਾ ਬਣਾ ਲਈਏ, ਇਸ ਪ੍ਰਕਾਰ ਕੂੜੇ ਪੁਰਖਾਂ ਦੀਆਂ ਝੂਠੀਆਂ ਗੱਲਾਂ ਦਾ ਝੂਠਾ ਹੀ ਜ਼ੋਰ ਹੈ, ਉਹ ਕੋਈ ਫਲ ਨਹੀਂ ਹੈ ਉਸ ਤੋਂ ਪ੍ਰਾਪਤ ਹੋ ਸਕਦਾ। ਐਵੇਂ ਝੂਠ ਬੋਲਣ ਦੀ ਆਦਤ ਹੈ, ਕਹਿੰਦੇ ਮੈਨੂੰ ਰਿੱਧੀਆਂ ਫੁਰਦੀਆਂ, ਮੈਨੂੰ ਸਿੱਧੀਆਂ ਮਿਲਦੀਆਂ, ਅਸੀਂ ਬਕੁੰਠ 'ਚ ਗਏ, ਰੱਬ ਨਾਲ ਝਗੜਾ ਹੋ ਗਿਆ, ਇਹੀਆਂ ਜਿਹੀਆਂ ਝੂਠੀਆਂ ਗੱਲਾਂ ਮਾਰਦੇ ਆ। ਝੂਠੀਆਂ ਨਾ ਆਪ ਪਹੁੰਚ ਹੈ, ਨਾ ਚੇਲਿਆਂ ਨੂੰ ਪਹੁੰਚ ਹੈ, ਐਵੇਂ ਕੂੜਿਆਂ ਦਾ ਝੂਠਾ ਹੀ ਜ਼ੋਰ, ਐਵੇਂ ਲੋਕਾਂ ਦੇ ਉੱਤੇ ਪਖੰਡ ਕਰਕੇ ਠੱਗਣਾ ਚਾਹੁੰਦੇ ਹਨ ਐਸੇ ਪੁਰਖ।
ਰਹਾਉ। ਪੂਜ ਲੱਗੈ ਪੀਰ ਆਖੀਐ,
ਜੇ ਭਲਾ ਭਾਈ ਐਡਾ ਵੱਡਾ ਪੂਜਨੀਕ ਬਣ ਜੇ, ਸਾਰੇ ਲੋਕ ਨਿਉਂਦੇ ਦਿਆ ਕਰਨ, ਪੂਜਾ ਲੱਗ ਜਾਏ, ਬੈਠੇ ਨੂੰ ਲਿਆ ਕੇ ਮੱਥੇ ਟੇਕਣ ਲੋਕ, ਇਉਂ ਪੀਰ ਦੁਨੀਆ 'ਚ ਬਣ ਜੇ, ਪੀਰੀਆਂ ਲਾਉਣ ਵਾਲਾ ਮੁਸਲਮਾਨਾਂ ਦਾ ਪੀਰ, ਹਿੰਦੂਆਂ ਦਾ ਪੂਜ ਗੁਰੂ ਬਣ ਜਾਵੇ ਤੇ ਪੂਜਾ ਲੱਗਣ ਲੱਗ ਜਾਵੇ, ਲੋਕ ਉਹਨੂੰ ਬੜਾ ਚੰਗਾ ਸਮਝਣ ਕੇ ਬੜਾ ਪੂਜਨੀਕ ਹੈ।
ਸਭ ਮਿਲੈ ਸੰਸਾਰ।
ਸਾਰੇ ਸੰਸਾਰ ਦੇ ਲੋਕ ਉਸ ਆਦਮੀ ਨੂੰ ਮਿਲ ਪੈਣ, ਅੱਗੇ ਪਿੱਛੇ ਜਲੂਸ ਕੱਢਦੇ ਫਿਰਨ, ਐਡਾ ਵੱਡਾ ਬਣ ਜਾਵੇ ਜੇ ਕਰਕੇ ਉਹ ਪੁਰਖ
ਨਾਉ ਸਦਾਏ ਆਪਣਾ,
ਆਪ ਦਾ ਨਾਮ ਪੀਰ ਜਾਂ ਪੂਜਨੀਕ ਸਦਾ ਲਵੇ, ਵੱਡਾ ਬ੍ਰਹਮ ਗਿਆਨੀ।
ਹੋਵੈ ਸਿੱਧ ਸੁਮਾਰ।
ਤੇ ਸਿੱਧਾਂ ਦੀ ਸ਼ੁਮਾਰ ਗਿਣਤੀ ਚ ਰਿੱਧੀਆਂ ਸਿੱਧੀਆਂ ਵਾਲਾ ਗੋਦ ਪ੍ਰਗਟ ਹੋ ਕੇ ਬੈਠਣ ਵਾਲਾ ਹੈ। ਇਉਂ ਸਿੱਧਾਂ ਦੀ ਗਿਣਤੀ 'ਚ ਵੀ ਜੇ ਹੋ ਜਾਵੇ ਮਸ਼ਹੂਰ।
ਜਾਂ ਪਤ ਲੇਖੈ ਨਾ ਪਵੈ,
ਜਦੋਂ ਵਾਹਿਗੁਰੂ ਦਰਗਾਹ ਵਿੱਚ ਲੇਖੇ 'ਚ ਉਹਦੀ ਪ੍ਰਵਾਨਗੀ 'ਚ ਪਤ ਨਾ ਪਵੇਗੀ, ਉਹ ਸਾਰੀ ਪੂਜਾ ਖਰਾਬ ਹੀ ਕਰਨ ਵਾਲੀ ਹੋਵੇਗੀ।
ਸਭਾ ਪੂਜ ਖੁਆਰ।
ਕਿਸੇ ਸਾਧ ਨੇ ਜਖਣੀ ਵਸ ਕਰ ਲਈ ਸੀ, ਉਹ 25 ਰੁਪਏ ਉਹਦੇ ਆਸਣ ਤੇ ਹਮੇਸ਼ਾ ਆ ਜਾ ਕਰਨ। ਇਸੇ ਪ੍ਰਕਾਰ ਹੋਇਆ, ਉਹਦੀ ਉਮਰ ਜਿਹੜੀ ਗੁਜ਼ਰ ਗਈ, ਜਦੋਂ ਬਿਰਧ ਹੋ ਗਿਆ, ਉਹਦੇ ਅੰਦਰ ਖਿਆਲ ਆਇਆ ਵੀ ਸਤਸੰਗਤ ਕਰਕੇ ਮੁਕਤ ਹੋ ਜਾਈਏ। ਮੁਕਤ ਹੋਣ ਵਾਸਤੇ ਸਾਧ ਸੰਗਤ ਯਤਨ ਕੀਤਾ ਉਸਨੇ, ਜੋ ਯਤਨ ਕੀਤਾ ਉਸ ਵਕਤ ਸਾਧ ਸੰਗਤ ਜੀ ਉਹ ਯਤਨ ਕਰਨ ਲੱਗਾ, ਸਤਸੰਗਤ ਵੱਲ ਨੂੰ ਚੱਲਿਆ। ਰਸਤੇ ਵਿੱਚ ਜਖਣੀ ਨੂੰ ਪਤਾ ਲੱਗਾ ਵੀ ਇਹ ਤਾਂ ਮੈਨੂੰ ਛੱਡ ਕੇ ਹੁਣ ਚੱਲਿਆ। ਇਹਨੇ ਰਾਹ ਦੇ ਵਿੱਚ ਹੀ ਆ ਕੇ ਉਸ ਨੂੰ ਦੱਬ ਲਿਆ, ਮੂੰਹ ਉਹਦਾ ਰੇਤੇ 'ਚ ਦੱਬਿਆ ਹੋਇਆ ਤੇ ਅੜਾਟ ਪੈਂਦਾ ਹੈ। ਕਹਿਣ ਲੱਗੀ ਮੈਨੂੰ ਵਸ ਕਰਕੇ ਤੇ ਹੁਣ ਮੁਕਤ ਹੋਣਾ ਚਾਹੁੰਦਾ ਤੂੰ, ਤੈਨੂੰ ਪ੍ਰੇਤ ਦੀ ਜੂਨ 'ਚ ਨਾ ਪਾਊਂ। ਉਸੇ ਵੇਲੇ ਮਾਰਤਾ, ਉੱਥੇ ਅੜਾਟ ਪੈ ਕੇ ਮਰ ਗਿਆ। ਇਹ ਹਾਲਤ ਹੋਈ ਸਾਧ ਸੰਗਤ ਜੀ। ਇਸੇ ਪ੍ਰਕਾਰ ਇੱਕ ਵਾਰੀ ਜਖਣੀ ਨੂੰ ਵਾਢਣ ਲੱਗਾ ਸੀ ਕਿਸ਼ਨ ਸਿੰਘ ਬੋਲੇਵਾਲ ਵਾਲਾ ਅਤੇ ਇੱਕ ਰਣਜੀਤ ਸਿੰਘ ਗ੍ਰੰਥੀ ਸੀ ਉੱਥੋਂ ਦਾ। ਇਹ ਦੋਵੇਂ ਖੂਹ ਦੇ ਉੱਤੇ ਬੈਠ ਕੇ ਤਪੱਸਿਆ ਕਰਨ ਲੱਗੇ। 35 ਕੁ ਦਿਨ ਜਦੋਂ ਬੈਠੇ ਨੇ ਉਹਦੇ ਲੱਤਾਂ ਲਮਕਾ ਕੇ ਖੂਹ ਇੰਨਾ ਉਛਲਿਆ, ਉਛਲਣ ਤੋਂ ਡਰਦੇ ਤਹਾਂ ਉੱਠੇ ਤੇ ਬਾਹਰੋਂ ਅੱਗ ਦੇ ਲੈ ਕੇ ਪਾਥੀਆਂ ਇੱਕ ਰੂਹ ਤੁਰੀ ਆਵੇ। ਕਹਿੰਦੇ ਤੁਸੀਂ ਜਾਪ ਕਰਕੇ ਮੈਨੂੰ ਸਿੱਧ ਕਰਨਾ ਚਾਹੁੰਦੇ ਹੋ। ਉਸ ਵੇਲੇ ਡਰਦਾ ਤੇ ਕਿਸ਼ਨ ਸਿੰਘ ਦਾ ਭੱਜ ਕੇ ਮਹਿਤੇ ਆਵੜਿਆ ਸਿੰਘ ਵੇਲੇ, ਪਰ ਰਣਜੀਤ ਸਿੰਘ ਬੇਹੋਸ਼ ਹੋ ਕੇ ਡਿੱਗ ਪਿਆ। ਇਹੀ ਜਿਹੀ ਹਾਲਤ ਹੋਈ ਸੀ। ਫਿਰ ਡਰਦਿਆਂ ਨੂੰ ਦੱਸਿਆ ਦੂਏ ਤੀਏ ਦਿਨ ਅੱਗੇ ਅਸੀਂ ਜਖਣੀ ਸਿੱਧ ਕਰਨ ਲੱਗੇ ਸੀ, ਸਾਨੂੰ ਪਾਥੀਆਂ ਲੈ ਕੇ ਪਏ ਤੇ ਅਸੀਂ ਭੱਜ ਕੇ ਡਰਦੇ ਆ ਗਏ ਹਾਂ। ਇਹੀ ਜਿਹੀ ਹਾਲਤ ਹੁੰਦੀ ਹੈ ਸਾਧ ਸੰਗਤ ਜੀ ਉਹਨਾਂ ਦੀ।
ਸਭਾ ਸਭਾ ਪੂਜ ਖੁਆਰ,
ਉਹ ਸਾਰੀ ਜਿਹੜੀ ਪੂਜਾ ਖਰਾਬ ਕਰਨ ਵਾਲੀ ਹੁੰਦੀ ਹੈ, ਬੋਲੇ ਵਾਲਾ ਕਿਸ਼ਨ ਸਿੰਘ ਪਾਤਸ਼ਾਹ ਦੇ ਕੋਲੇ ਰਹਿੰਦਾ।
ਜਿਨ ਕਉ ਸਤਿਗੁਰ ਥਾਪਿਆ,
ਜਿਨ੍ਹਾਂ ਦੇ ਤਾਈਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਥਾਪਨ ਕੀਤਾ ਹੈ, ਕਿਰਪਾ ਦ੍ਰਿਸ਼ਟੀ ਕੀਤੀ ਹੈ,
ਤਿਨ ਮੀਟ ਨਾ ਸਕੈ ਕੋਇ।
ਉਹਨਾਂ ਨੂੰ ਜਿਹੜੀ ਵਡਿਆਈ ਮਹਾਰਾਜ ਦਿੱਤੀ ਹੈ ਉਹਨਾਂ ਦੀ ਕੋਈ ਮਿਟਾ ਨਹੀਂ ਸਕਦਾ। ਸੱਚੇ ਪਾਤਸ਼ਾਹ ਦੀ ਮਿਹਰ ਉਹਨਾਂ ਦੇ ਉੱਤੇ ਹੋ ਜਾਂਦੀ ਹੈ।
ਉਹਨਾਂ ਅੰਦਰ ਨਾਮ ਨਿਧਾਨ ਹੈ,
ਉਹਨਾਂ ਦੇ ਹਿਰਦੇ 'ਚ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ। ਸਾਧ ਸੰਗਤ ਜੀ, ਪਰਮੇਸ਼ਰ ਦੇ ਨਾਮ ਕਰਕੇ ਦੁਨੀਆ 'ਚ ਪ੍ਰਗਟ ਹੁੰਦੇ ਆ, ਮਸ਼ਹੂਰ ਹੁੰਦੇ ਆ, ਲੁਕੇ ਛਿਪੇ ਨਹੀਂ ਰਹਿੰਦੇ ਮਹਾਂਪੁਰਖ।
ਨਾਮੋ ਪ੍ਰਗਟ ਹੋਏ। ਨਾਉ ਪੂਜੀਐ ਨਾਉ ਮੰਨੀਐ,
ਉਹ ਕਹਿੰਦੇ ਸਾਨੂੰ ਕੌਣ ਮੰਨਦਾ, ਮਹਾਰਾਜ ਦੇ ਨਾਮ ਨੂੰ ਪੂਜੀਦਾ ਹੈ। ਸੱਚੇ ਪਾਤਸ਼ਾਹ ਦੇ ਨਾਮ ਨੂੰ ਲੋਕ ਮੰਨਦੇ ਹਨ।
ਅਖੰਡ ਸਦਾ ਸੱਚ ਸੋਇ।
ਉਹ ਨਾਮ ਦਾ ਸਰੂਪ ਅਖੰਡਾਕਾਰ ਬਿਰਤੀ ਕਰਨੀ ਹੈ, ਜਿਹੜੀ ਭੋਰਾ ਭੋਰਾ ਬਾਸ਼ਨਾ ਰੂਪੀ ਰੇਤੇ ਦਾ ਰੇਤੇ ਆਇਆ ਮਨ ਰੂਪੀ ਲੋਹਾ ਜਿਹੜਾ ਲੋਹ ਚੂੰਦੀ ਨਹੀਂ ਹੋ ਕੇ ਮਾਇਆ ਰੂਪੀ ਰੇਤੇ 'ਚ ਰਲਿਆ ਪਿਆ ਹੈ। ਇਸ ਨੂੰ ਇਕੱਠਾ ਕਰਨਾ ਚਮਕ ਪੱਥਰ ਦੀ ਨਿਆਈ ਸ਼ਬਦ ਨਾਲ, ਇਹ ਅਖੰਡ ਹੈ। ਖੰਡਨ ਤੋਂ ਰਹਿਤ ਕਰ ਦੇਣਾ, ਇੱਕ ਰਸ ਬਿਰਤੀ ਕਰ ਦੇਣੀ ਅਖੰਡਾਕਾਰ, ਤੇ ਸਦਾ ਸਰੂਪ ਦੀ ਪ੍ਰਾਪਤੀ ਹੋਣੀ। ਸਤਿ ਕਾਲਵਾਦ ਹੁਤਮ ਸੁਤਮ, ਉਹਦੀ ਸੋਭਾ ਹੋਣੀ ਹਿਰਦੇ 'ਚ। ਇਹ ਨਾਮ ਦਾ ਸਰੂਪ ਇੱਥੇ ਦੱਸਿਆ ਮਹਾਰਾਜ ਨੇ। ਅਖੰਡ ਅਰ ਤਤ ਬੋਧ ਦਾ ਨਾਮ ਮੋਕਸ਼ ਪੰਥ ਦੇ ਅੰਦਰ ਨਾਮ ਦਾ ਸਰੂਪ ਦੱਸਿਆ ਹੈ। ਇਸੇ ਪ੍ਰਕਾਰ ਸਮਝਣਾ, ਇਸੇ ਪ੍ਰਕਾਰ
ਨਾਉ ਪੂਜੀਐ ਨਾਉ ਮੰਨੀਐ,
ਜਿਵੇਂ ਇੱਕ ਕਾਂਸੀ ਦੇ ਅੰਦਰ ਕੋਈ ਚੂੜਾ ਸੀ, ਘਾਹ ਵੇਚ ਵੇਚ ਕੇ ਗੁਜ਼ਾਰਾ ਕਰਿਆ ਕਰਦਾ।
ਉਹਦੇ ਪਾਸ ਕਿਤੋਂ ਮੋਹਰਾਂ ਮਿਲ ਗਈਆਂ, ਸ਼ਾਹੂਕਾਰ ਬਣ ਗਿਆ, ਬੱਗੀ ਬਣਾ ਲਈ। ਬੱਗੀ ਬਣਾ ਕੇ ਜਦੋਂ ਬਾਜ਼ਾਰ ਜਾਇਆ ਕਰੇ, ਲੋਕ ਸਲਾਮਾਂ ਕਰਿਆ ਕਰਨ। ਉਹ ਕਿਹਾ ਕਰੇ ਕਹਿ ਦੂੰਗਾ ਮੈਂ। ਉਹ ਲੋਕਾਂ ਨੇ ਸੁਣ ਕੇ ਹੈਰਾਨ ਹੋ ਕਹਿੰਦੇ ਉਹ ਭੰਗੀ ਰਿਹਾ ਤੂੰ, ਤੂੰ ਕਹਿੰਦਾ ਤੈਨੂੰ ਲੋਕ ਸਲਾਮਾਂ ਕਰ, ਤੂੰ ਕਹਿੰਦਾ ਕਹਿ ਦੂੰਗਾ। ਕਹਿੰਦਾ ਮੈਂ ਤਾਂ ਉਹ ਹਾਂ ਜਿਹੜਾ ਘਾਹ ਖੋਟ ਕੇ ਗੁਜ਼ਾਰਾ ਕਰਦਾ ਸੀ, ਅੱਜ ਉਹ ਮੇਰੇ ਕੋਲੇ ਮਾਇਆ ਹੋ ਗਈ ਹੈ, ਮੈਨੂੰ ਇਹ ਸਲਾਮਾਂ ਕਰਦੇ, ਮੈਂ ਕਹਿ ਦੂੰਗਾ ਮਾਇਆ ਨੂੰ ਵੀ ਤੈਨੂੰ ਮੱਥਾ ਟੇਕਦਾ ਫਲਾਨਾ, ਹੋਰ ਮੈਂ ਕੀ ਕਹਾਂ। ਇਸੇ ਪ੍ਰਕਾਰ ਸਾਧ ਸੰਗਤ ਜੀ ਗੁਰਮੁਖਾਂ ਨੂੰ ਜਾਣਿਆ ਕਿ ਅਸੀਂ ਤਾਂ ਉਹ ਗਰੀਬ ਹਾਂ, ਵਾਹਿਗੁਰੂ ਦੇ ਨਾਮ ਦੀ ਸਾਰੀ ਵਡਿਆਈ ਹੈ, ਉਸ ਨੂੰ ਸਾਰੀ ਦੁਨੀਆ ਝੁਕਦੀ ਹੈ। ਕਿਉਂ ਜਾਣ ਕੇ ਉਹ ਆਪਣਾ ਹੰਕਾਰ ਨਹੀਂ ਕਰਦੇ, ਕਿਉਂ ਜਾਣਦੇ ਹਨ?
ਨਾਉ ਪੂਜੀਐ ਨਾਉ ਮੰਨੀਐ,
ਪਰਮੇਸ਼ਰ ਦੇ ਨਾਮ ਦੀ ਪੂਜਾ ਹੀ ਸਾਰੀ ਦੁਨੀਆ ਕਰਦੀ ਹੈ। ਮਹਾਰਾਜ ਦੇ ਨਾਮ ਦਾ ਹੀ ਮੰਨਣ ਕਰੀਦਾ ਹੈ, ਨਾਮ ਦਾ ਹੀ ਸਰੀਰ ਕਰਕੇ ਪੂਜਨ ਕਰਦੇ ਹੈ, ਮਨ ਕਰਕੇ ਨਾਮ ਦਾ ਹੀ ਮੰਨਣ ਕਰਦੇ ਹਨ।
ਅਖੰਡ ਸਦਾ ਸਚ ਸੋਇ।
ਪਰਮੇਸ਼ਰ ਦਾ ਨਾਮ ਅਖੰਡ ਕੱਟਣ ਤੋਂ ਰਹਿਤ ਹੈ, ਸਦਾ ਖੰਡ ਖੰਡੇ ਜੋ ਨੂੰ ਜਾਇ ਸੋ ਅਖੰਡ ਜੀ ਕੋ ਖਿਆਲ ਕੀਜੇ ਕਲਗੀ ਧਰਨ ਫਰਮਾਇਆ ਗਿਆਨ ਪ੍ਰਬੋਧ ਚ।
ਖੇਹੂ ਖੇਹ ਰਲਾਈਐ,
ਅਖੰਡ ਸਦਾ ਸਦਾ ਰਹਿਣ ਵਾਲਾ ਸਰੂਪ ਜੋ ਹੈ ਉਹ ਸਤ ਸਰੂਪ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਹੈ।
ਖੇਹੂ ਖੇਹ ਰਲਾਈਐ।
ਹੁਣ ਸੁਣੋ ਜਿਹੜੇ ਪੂਜ ਲਗੇ ਪੀਰ ਆਖੀ ਉਹਨਾਂ ਦੀ ਬਾਬਤ ਕਹਿੰਦੇ ਹਨ ਮਹਾਰਾਜ ਸਾਹਿਬ, ਖੇਹੂ ਸਰੀਰ ਜਿਹੜਾ ਪੰਜਾਂ ਤੱਤਾਂ ਦਾ ਬਣਿਆ ਹੋਇਆ ਹੈ, ਇਹ ਜਦੋਂ ਉਹਨਾਂ ਦਾ ਪੂਜਾ ਕਰਾਉਣ ਵਾਲਿਆਂ ਦਾ ਪਖੰਡੀਆਂ ਦਾ ਮਿੱਟੀ ਵਿੱਚ ਮਹਾਰਾਜ ਰਲਾ ਦਿੰਦੇ ਹਨ,
ਤਾਂ ਜੀਉ ਕੇਹਾ ਹੋਏ।
ਉਦੋਂ ਫਿਰ ਜੀਵ ਦਾ ਕੀ ਹਾਲ ਹੁੰਦਾ, ਕਿਹੋ ਜਿਹਾ ਹਾਲ ਹੁੰਦਾ ਜੀਵ ਆਤਮਾ ਦਾ, ਆਪ ਹੀ ਦੱਸੋ ਮਹਾਰਾਜ, ਕਿਹੋ ਜਿਹਾ ਦੁੱਖ ਹੁੰਦਾ ਹੈ ਤਾਂ ਦੱਸਦੇ ਹਨ।
ਜਲੀਆ ਸਭ ਸਿਆਣਪਾ,
ਜਦੋਂ ਮਰ ਜਾਏ ਜੀਵ, ਉਹਦੀਆਂ ਸਿਆਣਪਾਂ ਜਿਹੜੀਆਂ ਲੋਕਾਂ ਨੂੰ ਠੱਗਣ ਵਾਲੀਆਂ, ਕਿਸੇ ਨੂੰ ਤਾਗਾ ਕਰਤਾ, ਕਿਸੇ ਨੂੰ ਸੂਤਾ ਕਰ ਦਿੱਤਾ, ਕਿਸੇ ਨੂੰ ਮੰਤਰ ਦੇ ਦਿੱਤਾ, ਕਿਸੇ ਦੇ ਹੱਥ ਹੌਲਾ ਕਰਤਾ, ਉਹ ਸਾਰੀਆਂ ਸਿਆਣਪਾਂ ਜਲ ਜਾਂਦੀਆਂ ਉਸ ਦੇ ਅੰਤ ਵੇਲੇ।
ਉਠੀ ਚੱਲਿਆ ਰੋਏ।
ਅੰਤ ਨੂੰ ਰੋ ਕੇ ਉਹ ਮੈਂ ਪਦਾਰਥ ਛੱਡ ਚੱਲਿਆ, ਮੈਂ ਚੇਲੇ ਚੱਲਦੇ ਛੱਡ ਚੱਲਿਆ, ਇਉਂ ਰੋ ਕੇ ਉੱਠ ਕੇ ਪਰਲੋਕ ਨੂੰ ਚੱਲਦਾ ਹੈ।
ਨਾਨਕ ਨਾਮ ਵਿਸਾਰਿਐ,
ਸਤਿਗੁਰੂ ਜੀ ਕਹਿੰਦੇ ਹਨ ਜਿਸ ਵਕਤ ਸਰੀਰ ਛੁੱਟਦਾ ਹੈ ਉਸ ਵੇਲੇ ਸਾਧ ਸੰਗਤ ਜੜ ਮਨ ਹੋ ਜਾਂਦਾ ਹੈ। ਆਤਮ ਪੁਰਾਣ ਵਿੱਚ ਲਿਖਿਆ ਹੋਇਆ ਹੈ ਕਿ ਚਾਰ ਘੜੀਆਂ ਜਿਹੜਾ ਨਿਰਾ ਪੁੰਨੀ ਆਦਮੀ ਹੋਵੇ ਉਹਦਾ ਮਨ ਵੀ ਜਿਵੇਂ ਜ਼ਖਮ ਚੋਂ ਡਿੱਗ ਕੇ ਕੀੜਾ ਡਿੱਗਿਆ ਪਿਆ ਹੁੰਦਾ, ਇਸ ਪ੍ਰਕਾਰ ਬੇਹੋਸ਼ ਹੋ ਕੇ ਸਾਧ ਸੰਗਤ ਜੀ ਉਹ ਮਨ ਚਾਰ ਘੜੀਆਂ ਮੂਰਛਾ ਖਾਂਦਾ ਹੈ। ਜਦੋਂ ਮੂਰਛਾ ਛੁੱਟਦੀ ਹੈ ਉਸ ਵੇਲੇ ਫਿਰ ਜਿਸ ਪਾਸੇ ਜਿਸ ਜੂਨ 'ਚ ਜਾਣਾ ਹੁੰਦਾ ਉਹ ਵਾਸ਼ਨਾ ਫੁਰ ਆਉਂਦੀ ਹੈ, ਉਸ ਪਾਸੇ ਉਹਨੂੰ ਤੋਰਿਆ ਜਾਂਦਾ ਹੈ। ਇਸੇ ਪ੍ਰਕਾਰ ਉਹਨੂੰ ਸਿਆਣਪਾਂ ਸਾਰੀਆਂ ਹੀ ਜਲ ਜਾਂਦੀਆਂ ਜਿੰਨੀਆਂ ਹੁੰਦੀਆਂ ਠੱਗੀ ਮਾਰਨ ਵਾਲੀਆਂ।
ਉਠੀ ਚੱਲਿਆ ਰੋਏ।
ਉੱਠ ਕੇ ਰੋ ਕੇ ਚਲਿਆ ਜਾਂਦਾ ਕੂਚ ਕਰਕੇ। ਕੋਈ ਪਦਾਰਥ ਨੰਗਾ ਦੋਜ਼ਖ ਚੱਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ ਵਾਲੀ ਹਾਲਤ ਹੁੰਦੀ ਹੈ।
ਨਾਨਕ ਨਾਮ ਵਿਸਾਰਿਐ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜਿਨ੍ਹਾਂ ਨੂੰ ਭਾਈ ਪਰਮੇਸ਼ਰ ਦੇ ਨਾਮ ਨੂੰ ਵਿਸਾਰਤਾ, ਐਵੇਂ ਗੁਰੂ ਬਣੇ ਫਿਰਦੇ ਐ, ਪੀਰੀਆਂ ਲਾਉਂਦੇ ਫਿਰਦੇ ਐ, ਪੂਜਨੀਕ ਬਣੇ ਫਿਰਦੇ ਐ, ਮਹਾਰਾਜ ਦੇ ਨਾਮ ਤੋਂ ਬੇਮੁਖ ਹਨ ਜਿਹੜੇ, ਨਾ ਆਪ ਨਾਮ ਜਪਿਆ ਨਾ ਹੋਰ ਕਿਸੇ ਨੂੰ ਉਪਦੇਸ਼ ਦਿੱਤਾ ਹੈ।
ਦਰ ਗਿਆ ਕਿਆ ਹੋਇ।
ਉਹਨਾਂ ਦਰਗਾਹ 'ਚ ਗਿਆਂ ਦਾ ਕੀ ਹਾਲ ਹੋਵੇਗਾ? ਬੁਰੀ ਹਾਲਤ ਹੋਵੇਗੀ। ਉਹਨਾਂ ਦੀ ਕਮਾਦੇ ਅਰ ਕਾਗਦ ਕੁੰਨੇ ਕੋਇਲ ਆਹੇ, ਮੰਦੇ ਅਮਲ ਕਰੇਂਦਿਆਂ ਇਹ ਸਜ਼ਾ ਤਨਾ ਹੈ। ਇਸ ਪ੍ਰਕਾਰ ਕੀ ਉਹਨਾਂ ਦੀ ਬਹੁਤ ਬੁਰੀ ਹਾਲਤ ਹੋਵੇ, ਕੀ ਦੱਸੀ ਉਹਨਾਂ ਦੀ ਬਾਬਤ। ਇਸ ਪ੍ਰਕਾਰ ਹਜ਼ੂਰ ਨੇ ਪਖੰਡ ਦਾ ਖੰਡਨ ਕੀਤਾ, ਅੰਮ੍ਰਿਤ ਨਾਮ ਦਾ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਨਿਰਮਲ ਬੁੱਧੀ ਦਾ ਪ੍ਰਾਪਤੀ ਕਰਕੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਹੈ। ਇਹ ਦੋਵੇਂ ਪ੍ਰਕਾਰ ਦਾ ਸ਼ਬਦ ਇਸ ਉਚਾਰਿਆ ਹੈ ਸਤਿਗੁਰਾਂ ਨੇ।
ਜਲੀਆ ਸਭ ਸਿਆਣਪਾ, ਉਠੀ ਚੱਲਿਆ ਰੋਏ।
ਉੱਠੀ ਚੱਲਿਆ ਰੋਏ, ਨਾਨਕ ਨਾਮ ਵਿਸਾਰਿਆ, ਦਰ ਗਿਆ ਕਿਆ ਹੋਏ।
ਨਾਨਕ ਨਾਮ ਵਿਸਾਰਿਐ, ਦਰ ਗਿਆ ਕਿਆ ਹੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਗੁਣਵੰਤੀ ਗੁਣ ਵੀਥਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਗਰੀਬ ਨਵਾਜ ਅੰਤਰਜਾਮੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕਰਤਾਰਪੁਰ ਸਾਹਿਬ ਵਿੱਚ ਨਿਵਾਸ ਕਰ ਰਹੇ ਹਨ। ਇੱਥੇ ਬਹੁਤ ਸਾਰੇ ਲੋਕ ਗੁਰੂ ਸਾਹਿਬ ਜੀ ਦੇ ਹਜ਼ੂਰ ਇਸਤਰੀਆਂ ਵਾਲਾ ਲਿਬਾਸ ਪਹਿਰ ਕੇ ਸੱਚੇ ਪਾਤਸ਼ਾਹ ਦੇ ਪਾਸ ਆਇਆ ਕਰਦੇ ਤੇ ਆ ਕੇ ਪ੍ਰਸ਼ਨ ਕਰਦੇ, ਮਹਾਰਾਜ ਸਾਹਿਬ ਦੀ ਗੱਲ ਦੱਸੋ। ਜਿਸ ਪ੍ਰਕਾਰ ਇੱਕ ਸਹੁ ਸੁਹਾਗਣ ਦੀ ਕਥਾ ਆਉਂਦੀ ਹੈ ਨੌਸ਼ਹਿਰੇ ਦੇ ਵਿੱਚ, ਸਤਿਗੁਰੂ ਨਾਨਕ ਦੇਵ ਜੀ ਜਦੋਂ ਉਸ ਥਾਂ ਗਏ ਸਨ, ਉਹ ਆਪਣੇ ਆਪ ਨੂੰ ਸਹੁ ਸੁਹਾਗਣ ਦੱਸਦਾ ਸੀ। ਜਿੱਦਣ ਦੂਜ ਦਾ ਚੰਦਰਮਾ ਚੜ੍ਹਦਾ ਸੀ, ਉਸ ਦਿਨ ਉਹ ਕਹਿੰਦਾ ਸੀ ਮੈਨੂੰ ਸਹੁ ਦੇ ਦਰਸ਼ਨ ਹੁੰਦੇ ਹੈ। ਉਸ ਦਿਨ ਉਹਦੇ ਅੰਦਰ ਕੋਈ ਨਹੀਂ ਸੀ ਪ੍ਰਵੇਸ਼ ਹੋ ਸਕਦਾ। ਇਸ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਉੱਥੇ ਨੌਸ਼ਹਿਰੇ ਵਿੱਚ ਗਏ ਤੇ ਨੌਸ਼ਹਿਰੇ ਦੇ ਵਿੱਚ ਇਸ ਦੇ ਤਾਕ ਬੰਦ ਕੀਤੇ ਹੋਏ ਸਨ, ਅੰਦਰ ਬੈਠਾ ਸੀ ਤੇ ਆਪਣੇ ਪਹਿਰੇਦਾਰ ਅੱਗੇ ਰੱਖੇ ਸੀ। ਕਹਿੰਦਾ ਸੀ ਬਾਹਰੋਂ ਹੀ ਦਰਸ਼ਨ ਕਰੇ ਜਿਨ ਮੇਰੇ ਕਰਨੇ ਹੈ, ਅੰਦਰ ਨਾ ਕੋਈ ਆ ਕੇ ਕਰੇ। ਉਸ ਦਿਨ ਸਾਧ ਸੰਗਤ ਜੀ ਇਹ ਸਹੁ ਸੁਹਾਗਣ ਜਿਹੜਾ ਸੀ ਇਸ ਪ੍ਰਕਾਰ ਬੈਠਾ ਦੇਖ ਕੇ, ਮੇਲਾ ਵੇਖ ਕੇ ਪੁੱਛਿਆ ਇੱਕ ਬਿਰਧ ਮਾਈ ਦੇ ਘਰ 'ਚ ਗੁਰੂ ਸਾਹਿਬ ਜੀ ਨੇ ਉਤਾਰਾ ਕੀਤਾ ਕਿ ਮਾਈ ਇਹ ਮੇਲਾ ਕਿਹੋ ਜਿਹਾ ਹੈ? ਉਹ ਕਹਿਣ ਲੱਗੀ ਮਹਾਰਾਜ ਇੱਥੇ ਸਹੁ ਸੁਹਾਗਣ ਇੱਕ ਫਕੀਰ ਹੈ, ਉਹ ਕਹਿੰਦਾ ਅੱਜ ਮੈਨੂੰ ਸਹੁ ਦੇ ਦਰਸ਼ਨ ਹੁੰਦੇ ਆ। ਮਹਾਰਾਜ ਨੇ ਕਿਹਾ ਚੱਲ ਭਾਈ ਮਰਦਾਨਿਆਂ ਸਹੁ ਸੁਹਾਗਣ ਦੇ ਦਰਸ਼ਨ ਕਰ ਆਈਏ। ਆਪ ਸਤਿਗੁਰੂ ਸੱਚੇ ਪਾਤਸ਼ਾਹ ਜਦੋਂ ਗਏ, ਇਸ ਫਕੀਰ ਦੇ ਬੂਹੇ ਅੱਗੇ ਜਾ ਕੇ ਜਦੋਂ ਖੜੇ ਤੇ ਉਹਨਾਂ ਨੂੰ ਕਿਹਾ ਕਿ ਜੀ ਅੱਗੇ ਨਹੀਂ ਹੁਕਮ ਜਾਣ ਦਾ। ਮਹਾਰਾਜ ਨੇ ਕਿਹਾ ਕਿ ਦਰਵੇਸ਼ ਮਿਲਣ ਵਾਸਤੇ ਆਏ, ਉਹਨੂੰ ਸੌ ਸੁਹਾਗਣ ਨੂੰ ਕਹੋ ਦਰਸ਼ਨ ਕਰਨਾ ਹੈ। ਸੁਣ ਕਰਕੇ ਉਹ ਸੌ ਸੁਹਾਗਣ ਪਖੰਡੀ ਨੇ ਕਿਹਾ ਕਿ ਅੱਜ ਮੈਨੂੰ ਸੌ ਦੇ ਦਰਸ਼ਨ ਹੁੰਦੇ ਆ, ਮੈਂ ਨਹੀਂ ਕਿਸੇ ਨੂੰ ਮਿਲਣਾ, ਕਹਿ ਦਿਓ ਪਿੱਛੇ ਹੀ ਮੁੜ ਜਾਓ। ਗੁਰੂ ਮਹਾਰਾਜ ਸਾਹਿਬ ਜੀ ਨੂੰ ਜਦੋਂ ਇਹ ਜਵਾਬ ਦਿੱਤਾ, ਮਹਾਰਾਜ ਕਹਿੰਦੇ ਚੱਲ ਮਰਦਾਨਿਆ, ਇੱਥੇ ਕੋਈ ਨਹੀਂ ਹੈ। ਇਹ ਬਚਨ ਕਹਿਣ ਤੋਂ ਗੁਰੂ ਸਾਹਿਬ ਜੀ ਜਦੋਂ ਕੰਡ ਫੇਰ ਕੇ ਮੋੜੇ, ਉਦੋਂ ਹੀ ਮੇਲੇ 'ਚ ਲੜਾਈ ਪੈ ਗਈ। ਲੜਾਈ ਪੈਣ ਤੋਂ ਮੇਲੇ 'ਚ ਕਿਸੇ ਨੇ ਦੁਕਾਨਾਂ ਲੁੱਟ ਲਈਆਂ, ਕਿਸੇ ਨੇ ਪਖੰਡੀ ਦੇ ਝੰਡੇ ਚੱਕ ਲੁੱਟ ਲਏ, ਕਿਸੇ ਨੇ ਪੂਜਾ ਲੁੱਟ ਲਈ ਦਰਵਾਜ਼ੇ ਵਿੱਚੋਂ। ਜਦੋਂ ਅੱਗੇ ਲੋਕ ਵੱਧ ਕੇ ਵੇਖਦੇ ਐ, ਅੱਗੇ ਗੁਪਤ ਤਰੀਕੇ ਦੇ ਨਾਲ ਵਿਭਚਾਰ ਕਰਦਾ ਵੇਖ ਕੇ ਫੜਿਆ, ਗਲੱਥੇ ਮਾਰ ਮਾਰ ਕੇ ਬਾਹਰ ਕੱਢਦਾ, ਕਹਿੰਦੇ ਪਖੰਡੀ ਹੈ, ਇਹ ਸੁਹਾਗਣ ਨਹੀਂ, ਇਹ ਰੰਡੀ ਹੈ। ਇਸ ਪ੍ਰਕਾਰ ਧੱਕੇ ਦੇ ਕੇ ਉਹਨੂੰ ਕੱਢ ਦਿੱਤਾ ਗਿਆ। ਉਹ ਜਿਸ ਵੇਲੇ ਬਹੁਤ ਨਿਰਾਦਰੀ ਹੋਈ, ਕਿਸੇ ਨੇ ਕੁਛ ਨਾ ਪੁੱਛਿਆ, ਉਹਨੂੰ ਬੁਲਾਇਆ ਨਾ ਕਰਨ। ਇੱਕ ਸਾਲ ਬਾਅਦ ਗੁਰੂ ਮਹਾਰਾਜ ਸਾਹਿਬ ਫੇਰ ਆਏ। ਜਿਸ ਵਕਤ ਇੱਕ ਸਾਲ ਬਾਅਦ ਆਏ, ਉਸ ਨੇ ਇੱਕ ਕੋਈ ਕੁਸ਼ਤੀ ਤੁਰਿਆ ਜਾਂਦਾ ਸੀ, ਨਾਲੇ ਪਿੰਗਲਾ ਸੀ, ਨਾਲੇ ਕੁਸ਼ਤੀ ਸੀ, ਰੁੜ ਕੇ ਤੁਰਦਾ ਸੀ। ਉਹਦੇ ਤੋਂ ਗੁਰੂ ਸਾਹਿਬ ਜੀ ਨੇ ਤਰਸ ਕਰਕੇ ਉਸ ਪਿੰਗਲੇ ਨੂੰ ਬੁਲਾ ਕੇ ਮਹਾਰਾਜ ਸਾਹਿਬ ਜੀ ਨੇ ਰਾਜੀ ਕਰਤਾ, ਉਹਦਾ ਕੋਹੜ ਮੇਟ ਦਿੱਤਾ। ਤੇ ਉਸ ਵੇਲੇ ਉਹਨੇ ਕਿਹਾ ਕਿ ਮਹਾਰਾਜ ਮੈਂ ਤਾਂ ਤੁਹਾਡਾ ਸਾਥ ਨਹੀਂ ਛੱਡਣਾ। ਮਹਾਰਾਜ ਕਹਿੰਦੇ ਅਸੀਂ ਤਾਂ ਭਾਈ ਸਾਥ ਤਾਂ ਨਹੀਂ ਰੱਖਦੇ, ਤੂੰ ਐਂ ਕਰ, ਜਿਹੜਾ ਕੋਈ ਤੈਨੂੰ ਪੁੱਛੇ ਤੈਨੂੰ ਹੱਥ ਪੈਰ ਕਿੰਨ ਦਿੱਤੇ ਹੈ, ਰਾਜੀ ਕਿੰਨ ਕੀਤਾ ਹੈ, ਤੂੰ ਕਹਿ ਦੀ ਮੈਨੂੰ ਸੌ ਸੁਹਾਗਣ ਨੇ ਕੀਤਾ। ਇਸੇ ਪ੍ਰਕਾਰ ਉਹ ਬਾਜ਼ਾਰ 'ਚ ਫਿਰਿਆ ਨੌਸ਼ਹਿਰੇ ਦੇ, ਜਿੰਨਿਆਂ ਲੋਕਾਂ ਨੂੰ ਪੁੱਛਿਆ ਸਾਰਿਆਂ ਨੂੰ ਸੌ ਸੁਹਾਗਣ ਦਾ ਨਾਮ ਲਿਆ। ਜਿਸ ਤਕੀਏ 'ਚ ਸੌ ਸੁਹਾਗਣ ਬੈਠਾ ਸੀ ਉੱਥੇ ਜਾ ਕੇ ਜਦੋਂ ਗਿਆ ਉਹਨੂੰ ਪੁੱਛਿਆ, ਕਹਿੰਦਾ ਵੀ ਮਹਾਰਾਜ ਦਾ ਮੈਨੂੰ ਹੁਕਮ ਨਹੀਂ, ਤੈਨੂੰ ਦਰਸ਼ਨ ਕਰਾ ਸਕਦਾ, ਚੱਲਦਾ ਚੱਲਦਾ। ਜਦੋਂ ਇਹ ਮਹਾਰਾਜ ਸਾਹਿਬ ਦੇ ਪਾਸ ਆਇਆ, ਪਤਾ ਲੱਗਾ ਵੀ ਇਹਨਾਂ ਦੀ ਮੈਂ ਨਿਰਾਦਰੀ ਕੀਤੀ ਸੀ, ਤਾਂਹੀਓ ਮੇਰਾ ਜਿਹੜਾ ਜਲੌ ਸੀ ਸਾਰਾ ਖਤਮ ਹੋ ਗਿਆ, ਮੇਰੀ ਨਿੰਦਿਆ ਹੋਈ ਤੇ ਮੇਰੀ ਕੁਰੀਤੀ ਪ੍ਰਗਟ ਹੋ ਗਈ। ਇਸ ਪ੍ਰਕਾਰ ਸਾਧ ਸੰਗਤ ਜੀ ਗੁਰੂ ਸਾਹਿਬ ਦੇ ਚਰਨ ਪਕੜ ਲਏ। ਉਸ ਵੇਲੇ ਗੁਰੂ ਮਹਾਰਾਜ ਸਾਹਿਬ ਨੇ ਉਹਨੂੰ ਸਿੱਖਿਆ ਦੇ ਕੇ ਨਿਹਾਲ ਕੀਤਾ ਸੀ। ਇਸ ਪ੍ਰਕਾਰ ਕੇ ਸਾਧ ਸੰਗਤ ਦੇ ਦਰਸ਼ਨ ਕਰਿਆ ਕਰ, ਮਿਲ ਕੇ ਕੀਰਤਨ ਕਰਿਆ ਕਰ, ਇਸ ਪ੍ਰਕਾਰ ਚਿੱਤ ਨੂੰ ਜੋੜ ਕੇ ਪਰਮੇਸ਼ਰ ਦਾ ਜੋੜਨਾ, ਉਹ ਸਹੁਰੇ ਦਰਸ਼ਨ ਹੁੰਦੇ ਆ। ਪਖੰਡ ਨਾਲ ਇਸ ਤਰ੍ਹਾਂ ਲੁਕ ਕੇ ਬੈਠਣੇ ਕਰਕੇ ਨਹੀਂ ਦੀਦਾਰ ਹੋ ਸਕਦੇ। ਇਹ ਜਦੋਂ ਮਹਾਰਾਜ ਨੇ ਸਿੱਖਿਆ ਦਿੱਤੀ, ਉਸ ਵੇਲੇ ਸੌ ਸੁਹਾਗਣ ਨਿਸ਼ਚਾ ਆ ਗਿਆ, ਗੁਰੂ ਸਾਹਿਬ ਦੇ ਚਰਨ ਪਕੜ ਲਏ। ਇਵੇਂ ਬਹੁਤ ਸਾਰੇ ਮੁਸਲਮਾਨ ਫਕੀਰ, ਹਿੰਦੂ ਫਕੀਰ ਇਸਤਰੀਆਂ ਦਾ ਰੂਪ ਧਾਰ ਕੇ ਮਹਾਰਾਜ ਦੇ ਕੋਲੇ ਆ ਕੇ ਬਚਨ ਕਰਿਆ ਕਰਦੇ ਕਿ ਮਹਾਰਾਜ ਸੌ ਦੀਆਂ ਗੱਲਾਂ ਦੱਸੋ, ਤਾਂ ਗੁਰੂ ਮਹਾਰਾਜ ਸਾਹਿਬ ਪਵਿੱਤਰ ਉਪਦੇਸ਼ ਦਿਆ ਕਰਦੇ। ਉਸ ਪ੍ਰਕਾਰ ਜਿਸ ਪ੍ਰਕਾਰ ਜੇ ਸਿੱਖਾਂ ਨੂੰ ਮਹਾਰਾਜ ਰਹਿਤ ਵਹਿਤ ਨਾ ਸਿਖਾਉਂਦੇ ਤਾਂ ਪਤਾ ਨਹੀਂ ਸਿੱਖਾਂ ਨੂੰ ਵੀ ਜਨਾਨੀਆਂ ਵਾਲੇ ਲੀੜੇ ਪਾ ਕੇ ਉਹੀ ਗੁੱਤਾਂ ਕਰਕੇ ਨੱਥ ਮਛਲੀਆਂ ਪਾਈ ਫਿਰਨਾ ਸੀ। ਇਹ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ, ਰਹਿਤ ਬਹਿਤ ਬਖਸ਼ੀ ਹੈ ਜਿਹੜੀ ਸਿੱਖਾਂ ਨੂੰ ਜੀਵਨ ਬਣਾਇਆ ਹੈ।